ਜੀਵਨ ਬਾਊ, ਕੀ ਗੱਲ ਹੋਈ ਆ?
ਕੁਛ ਨਹੀਂ ਭਾਜੀ, ਮੈਂ ਤਾਂ ਬੜੀ ਖੁਸ਼ੀ ਦੀ ਗੱਲ ਦੱਸਣ ਆਈ ਸੀ, ਪਰ ਭੈਣ ਜੀ ਨੇ ਮੇਰੇ ਪੱਲੇ ਕੁਛ ਨਹੀਂ ਛੱਡਿਆ।
ਕੀ ਕਿਹਾ ਉਹਨੇ ਤੈਨੂੰ?
ਤੁਸੀਂ ਆਪੇ ਪੁੱਛ ਲਓ ਜਾ ਕੇ।
ਚੱਲ ਤੂੰ ਆ ਜਾ, ਉੱਥੇ ਬਹਿ, ਮੈਂ ਕਰਦਾ ਉਹਦੇ ਨਾਲ ਗੱਲ।
ਨਹੀਂ ਨਹੀਂ ਭਾਜੀ, ਮੈਂ ਨਹੀਂ ਬਹਿਣਾ।
ਤੂੰ ਏਦਾਂ ਥੋੜਾ ਜਾਏਂਗੀ ਮੁੜ ਕੇ, ਏਦਾਂ ਰੋਣ ਡਈ ਆ ਤੂੰ।
ਨਹੀਂ ਭਾਜੀ, ਕੋਈ ਨਹੀਂ, ਪੁੱਛ ਲਓ ਜਾ ਕੇ ਤੁਸੀਂ।
ਮੈਂ ਕਰ ਲੂੰਗਾ ਗੱਲ, ਪਰ ਏਦਾਂ ਜਾਂਦੇ ਚੰਗੇ ਨਹੀਂ ਲੱਗੀਦਾ। ਨਾਲੇ ਇੱਥੇ ਸੜਕ ਤੇ ਕੋਈ ਵੇਖੇਗਾ ਤੇ ਕੀ ਆਖੇਗਾ?
ਨਹੀਂ ਭਾਜੀ, ਹੁਣ ਬਹਿਣ ਵਾਲੀ ਗੱਲ ਨਹੀਂ ਰਹੀ, ਤੁਸੀਂ ਜਾ ਕੇ ਗੱਲ ਕਰ ਲਓ, ਫੇਰ ਆਉਂਗੀ ਮੈਂ।
ਚੱਲ ਤੂੰ ਆ, ਮੈਂ ਕਰਦਾ ਉਹਦੇ ਨਾਲ ਗੱਲ।
ਨਹੀਂ ਨਹੀਂ ਭਾਜੀ।
ਹੱਦ ਹੋ ਗਈ ਇਹਦੀ ਵੀ, ਇਹ ਵੀ ਨਾ ਹਟਦੀ ਨਹੀਂ ਪੁੱਠੀਆਂ ਸਿੱਧੀਆਂ ਗੱਲਾਂ ਕਰਨੋਂ। ਇਹਨੂੰ ਬੜੀ ਵਾਰੀ ਕਿਹਾ ਨਾ ਏਦਾਂ ਕਰਿਆ ਕਰ, ਉਹ ਵਿਚਾਰੇ ਅੱਗੇ ਦੁਖੀ ਆ, ਨਾ ਉਹਨਾਂ ਦਾ ਧੀ ਨਾ ਪੁੱਤ, ਇੰਨਾ ਉਹ ਕਰਦੇ ਆ ਕੁੜੀ ਨਾਲ। ਕਰਦਾ ਇਹਦਾ ਇਲਾਜ ਜਾ ਕੇ।
ਹਾਏ ਹਾਏ, ਮੈਂ ਕਿਉਂ ਗਈ? ਮੈਨੂੰ ਜਾਣਾ ਹੀ ਨਹੀਂ ਚਾਹੀਦਾ। ਹੁਣ ਮੈਂ ਜਾ ਕੇ ਮਨਜਿੰਦਰ ਨੂੰ ਕੀ ਦੱਸੂੰਗੀ ਵੀ ਇੰਨੀਆਂ ਗੱਲਾਂ ਕੀਤੀਆਂ ਮੈਨੂੰ, ਮੈਂ ਕਿਹੜਾ ਗੁਨਾਹ ਕੀਤਾ ਹੈਗਾ? ਮੈਂ ਤੇ ਆਪਣੀ ਖੁਸ਼ੀ ਦੱਸਣ ਗਈ ਸੀਗੀ ਵੀ ਚੱਲ ਅਸੀਂ ਵੀ ਕਿਤੇ ਖੁਸ਼ ਹੋਵਾਂਗੇ, ਕਿਤੇ ਸਾਡੇ ਘਰ ਵੀ ਬੱਚੇ ਖੇਡਣਗੇ, ਪਰ ਨਾ, ਪਤਾ ਨਹੀਂ ਮੈਨੂੰ ਚੱਕਰ ਦੀ ਸਮਝ ਨਹੀਂ ਆਉਂਦੀ ਵੀ ਜੇ ਮੈਂ ਉਦੋਂ ਨਾਂ ਲਿਆ ਸੀਗਾ ਤੇ ਉਦੋਂ ਵੀ ਭੈਣ ਜੀ ਨੇ ਇਦਾਂ ਕੀਤਾ, ਤੇ ਜੇ ਮੈਂ ਹੁਣ ਨਾਂ ਲਿਆ ਤਾਂ ਹੁਣ ਵੀ ਇਦਾਂ ਕੀਤਾ। ਹਾਏ, ਮੈਂ ਨਾ ਹੀ ਜਾਂਦੀ ਇਹਦੇ ਘਰ, ਅਸੀਂ ਆਪੇ ਜਾ ਕੇ ਆਪਣਾ ਬੱਚਾ ਲੈ ਆਉਂਦੇ, ਪਰ ਜਿਹੜੀ ਕਸੂਮਤ ਲਾਤੀ ਆ ਨਾ।
ਸਨੀ ਨੂੰ ਕਿਹਾ ਸੀ ਕਿ ਗੱਡੀ ਇੱਕ ਸਾਈਡ ਤੇ ਲਾ ਦੇ, ਤੇ ਵਿਚਕਾਏ ਲਾਤੀ ਏ। ਇਹ ਨਹੀਂ ਇਹਦੀਆਂ ਆਦਤਾਂ ਸਹੀ ਹੈਗੀਆਂ। ਬਥੇਰੀ ਵਾਰੀ ਕਹਿੰਦੀ ਆ, ਪਰ ਮੰਨਣੀ ਨਹੀਂ ਹੁੰਦੀ।
ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ ਕੱਲੀ?
ਆ ਮੁੰਡੇ ਵੱਲੋਂ ਖਪਣ ਡਈ ਆ ਵੀ ਗੱਡੀ ਵਿਚਕਾਏ ਜੂ ਲਾਈ ਤੇ ਕੰਧ ਦੇ ਨਾਲ ਇੱਕ ਸਾਈਡ ਤੇ ਲਾ ਦਿੰਦਾ।
ਉਹ ਗੱਡੀ ਗੁੱਡੀ ਦੀ ਛੱਡ, ਉਹ ਜੀਵਨ ਨੂੰ ਕੀ ਕਿਹਾ ਸੀ? ਉਹ ਰੋਂਦੀ ਜਾਣ ਡਈ ਸੀ।
ਹਾਏ ਹਾਏ, ਉਹਨੂੰ ਤਾਂ ਮੈਂ ਕੁਛ ਵੀ ਨਹੀਂ ਕਿਹਾ।
ਕਿਹਾ ਕਿਉਂ ਨਹੀਂ? ਉਹ ਆਂਹਦੀ ਦੀਦੀ ਨੇ ਮੇਰਾ ਛੱਡਿਆ ਹੀ ਕੱਖ ਨਹੀਂਗਾ।
ਹਾਏ ਹਾਏ, ਕੁਛ ਨਾ ਪੁੱਛੋ, ਇੰਨਾ ਨਾ ਖਿਜਿਆ ਕਰੋ, ਖਿੱਲਦੇ ਬੜੇ ਜੇ। ਪਤਾ ਕੀ ਹੋਇਆ, ਉਹਦੀ ਮਾਂ ਨਹੀਂ ਗੀ ਠੀਕ ਤੇ ਹਸਪਤਾਲ ਕਰਾਈ ਦਾਖਲ ਤੇ ਤਾਂ ਡਈ ਰੋਣ।
ਐਵੇਂ ਫੱਫੇ ਨਾ ਕੁੱਟ, ਉਹ ਤੇਰਾ ਨਾਂ ਲੈ ਕੇ ਗਈ ਆ, ਕਹਿੰਦੀ ਦੀਦੀ ਨੇ ਮੈਨੂੰ ਬੜਾ ਵੱਧ ਘੱਟ ਬੋਲੀ ਆ।
ਲੈ ਜੇ ਹੁਣ ਫਿਰ ਸੁਣਨਾ ਨਾ ਤੇ ਸੁਣ ਹੀ ਲੈ। ਆਂਦੀ ਆ ਕਿ ਮੈਂ ਬੱਚਾ ਯਤੀਮਖਾਨਿਓਂ ਲਿਆਉਣਾ ਵਾ, ਤੇ ਦੱਸ ਇਹ ਚੰਗੀ ਲੱਗੇਗੀ ਹੁਣ?
ਤੇ ਜੇ ਲਿਆਉਂਦੇ ਲਿਆਉਂਦੇ, ਤੈਨੂੰ ਕੀ?
ਉਦਾਂ ਤੇ ਬੜੇ ਪਾਪੜ ਵੇਲਦੀ ਆ ਮੇਰੇ ਨਿਆਣਿਆਂ ਨਾਲ।
ਪਾਪੜ ਯਾਰ ਵੇਲਦੀ, ਉਹ ਪਿਆਰ ਕਰਦੀ ਨਿਆਣਿਆਂ ਨਾਲ, ਫਿਰ ਕੀ ਹੋ ਗਿਆ ਦੱਸ?
ਮੁੜ ਕੇ ਜ਼ਮੀਨ ਜਾਇਦਾਦ ਲੋਕਾਂ ਨੂੰ ਦੇ ਦੇਗੀ ਬਗਾਨੇ ਖੂਨ
ਤੇ ਜਿੰਨੂੰ ਲਿਆਊਗੀ ਦੇ ਦੇ, ਨਾ ਦੇ ਦੇ, ਅਸੀਂ ਕੀ ਲੈਣਾ ਇਹ ਗੱਲ ਚੋਂ, ਸਾਨੂੰ ਕੋਈ ਲਾਲਚ ਵਾ?
ਫਿਰ ਕੇ ਇੱਧਰ ਆਣ ਆਣ ਕੇ ਮੂੰਹ ਚੁੰਮਦੀ ਨਿਆਣਿਆਂ ਦੇ, ਫਿਰ ਪਖੰਡ ਹੀ ਕਰਦੀ ਹੈ ਨਾ।
ਤੇਰਾ ਕੀ ਮਤਲਬ ਆ? ਆਪਣੀ ਉਹਨਾਂ ਦੀ ਜ਼ਿੰਦਗੀ ਆ, ਜਿੱਦਾਂ ਮਰਜ਼ੀ ਕਰਨ, ਜਿਹਨੂੰ ਮਰਜ਼ੀ ਲਿਆਉਣ।
ਉਹ ਗੱਲ ਲੱਗੀ ਮੇਰੇ ਕੋਲ ਸੁਣਨ। ਚੁੱਪ ਕਰਕੇ ਨਾ ਤੁਸੀਂ ਵੀ ਬਹਿ ਜਾਓ।
ਮੈਂ ਕਿਉਂ ਬਹਿਣਾ ਚੁੱਪ ਕਰਕੇ?
ਭਰਾ ਭਰਜਾਈ ਦਾ ਦਿਆ ਕਰੋ।
ਨਹੀਂ ਨਹੀਂ, ਉਹ ਇੰਨੇ ਦੁਖੀ ਤੇ ਤੂੰ ਕਿਉਂ ਉਹਨਾਂ ਨੂੰ ਤੰਗ ਕਰਨ ਡਈ ਆ?
ਤੇ ਜੇ ਦੁਖੀ ਆ ਤੇ ਆਹ ਕਿਹੜੇ ਬਗਾਨੇ ਨੇ, ਇਹਨਾਂ ਦੇ ਆਪਣੇ ਹੀ ਨੇ।
ਪਰ ਕੋਈ ਜ਼ਬਰਦਸਤੀ ਆ ਦੱਸ?
ਜੇ ਉਹ ਲਿਆਉਂਦੇ ਤਾਂ ਲਿਆਉਂਦੇ।
ਉਦਾਂ ਦੀ ਆਂਦੀ ਆ ਨਾ ਮੇਰੀ ਧੀ ਆ, ਸਨੀ ਮੇਰਾ ਪੁੱਤ ਵਾ, ਤੇ ਹੁਣ
ਚੱਲ ਜੇ ਕੋਈ ਲੈ ਆਊਗੀ ਬੱਚਾ, ਚੱਲ ਉਹ ਵੀ ਵਿਚਾਰੇ ਉੱਥੇ ਅਨਾਥ ਹੀ ਨੇ, ਉਹਨਾਂ ਦਾ ਵੀ ਭਲਾ ਹੋ ਜੂ ਕਿਸੇ ਦਾ।
ਚੁੱਪ ਕਰਕੇ ਤੇ ਬਹਿ ਜਾਓ। ਜੇ ਤੁਸੀਂ ਆਪ ਹੀ ਮੱਤਾਂ ਦਓਗੇ ਨਾ ਤੇ ਅਗਲਿਆਂ ਨੇ ਤੇ ਫਿਰ ਲਿਆਉਣਾ ਹੀ ਹੈ।
ਇੰਨਾ ਲਾਲਚ ਨਾ ਕਰ।
ਸਾਡੇ ਘਰ ਸਾਹਮਣੇ ਸ਼ਰੀਕ ਲਿਆ ਕੇ ਬਿਠਾਲ ਦੇ।
ਇੱਥੇ ਰਹਿ ਜਾਣਾ ਸਾਰਾ ਕੁਝ।
ਬਗਾਨਾ ਖੂਨ ਨਹੀਂ ਬਣਦਾ ਹੁੰਦਾ।
ਓਏ ਆਪਣਾ ਵੀ ਸਾਰਾ ਕੁਝ ਇੱਥੇ ਛੱਡ ਜਾਣਾ ਹੀ।
ਉਹ ਕੋਈ ਗੱਲ ਨਹੀਂ, ਆਪਣਾ ਛੱਡਾਂਗੇ, ਫਿਰ ਵੀ ਆਪਣਾ ਹੀ ਆ ਨਾ ਬੱਚਾ ਤੇ ਬਗਾਨਾ ਤਾਂ ਨਹੀਂ ਨਾ। ਕੀ ਪਤਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਹੋਣਾ। ਉਹ ਗੱਲਾਂ ਕਰਦੇ ਹੁੰਦੇ ਨੇ। ਤੁਹਾਡੇ ਵੀ ਪਤਾ ਨਹੀਂ ਕੀ ਹੋ ਗਿਆ ਦਿਮਾਗ ਨੂੰ।
ਤੈਨੂੰ ਕੀ ਇਹ ਗੱਲ ਨਾਲ, ਜਿੱਦਾਂ ਦਾ ਮਰਜ਼ੀ ਨਿਕਲਿਆ, ਉਹ ਜਿਹੜੇ ਕੰਮ 'ਚ ਖੁਸ਼ ਆ ਉਹਨਾਂ ਨੂੰ ਕਰਨ ਦੇ।
ਚੁੱਪ ਕਰਕੇ ਤੇ ਬਹਿ ਜਾਓ, ਐਵੇਂ ਨਾ ਗੱਲਾਂ ਅੱਗੇ ਅੱਗੇ ਰਿਹਾ ਕਰੋ।
ਅੱਜ ਤੋਂ ਬਾਅਦ ਜੇ ਕੋਈ ਗੱਲ ਕੀਤੀ, ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਮਰਜ਼ੀ ਕਰਾਂਗੀ ਆਪਣੀ।
ਕਰੇਂਗੀ ਤੂੰ ਮਰਜ਼ੀ, ਢਾਲਾਂਗਾ ਮੈਂ ਮਰਜ਼ੀ ਕਰਨਾ।
ਹਟਾ ਲਿਓ ਜਿਹੜਾ ਤੁਸੀਂ ਹਟਾਉਣਾ, ਮੈਂ ਨਹੀਂ ਡਰਦੀ ਤੁਹਾਡੇ ਤੋਂ।
ਡਰਦੀ ਨਹੀਂ ਨਾ ਤੂੰ, ਤੈਨੂੰ ਮੈਂ ਕਿ ਸੂਈ ਨਾਲ ਨੱਕ ਥਾਣੇ ਲੰਘਾਉਣਾ ਮੈਂ।
ਆ ਗਏ ਜੇ?
ਆ ਗਈ ਆ।
ਹੈਂ? ਕੀ ਆਂਦੇ ਭਾਬੀ ਜੀ ਫਿਰ? ਹੈਂ? ਖੁਸ਼ ਹੋਏ ਫਿਰ?
ਬੜਾ ਖੁਸ਼ ਹੋਏ, ਇੰਨਾ ਖੁਸ਼ ਹੋਏ ਨਾ ਕਿ ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦੀ।
ਹੈਂ? ਵੇਖਿਆ ਨਾ, ਭਾਬੀ ਮੇਰੀ ਪੂਰੀ ਖੁਸ਼ ਹੋਈ ਹੋਣੀ ਹੈ। ਹੈਂ? ਅਜੇ ਤੇ ਲਿਆਂਦਾ ਨਹੀਂ, ਜਿੱਦਣ ਲਿਆਂਦਾ ਨਾ ਉਦੋਂ ਵੇਖੀ ਕੀ ਬਣਦਾ ਵਾ, ਕਿੱਦਾਂ ਲੱਡੂ ਵੰਡਦੀ ਫਿਰਦੀ ਸਾਰੇ ਪਿੰਡ 'ਚ।
ਵੰਡੂਗੀ ਲੱਡੂ, ਵੇਖੀ ਜਾਓ ਤੁਸੀਂ। ਆਉਣ ਦਊਗੀ ਅਗਲੀ ਤੇ ਤਾਂ ਵੰਡੂਗੀ ਨਾ ਲੱਡੂ।
ਹੈਂ?
ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ ਭੋਲੀਆਂ? ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ ਵੀ ਤੁਹਾਡੀ ਭਰਜਾਈ ਨਹੀਂ ਚਾਹੁੰਦੀ ਕਿ ਸਾਡੇ ਘਰ ਕੋਈ ਬੱਚਾ ਆਵੇ?
ਜੀਵਨ, ਆ ਤੂੰ ਕੀ ਕਹਿਣ ਡਈ ਆ? ਤੂੰ ਤਾਂ ਕਹਿੰਦੀ ਬੜੇ ਖੁਸ਼ ਹੋਏ ਆ।
ਸਵਾਹ ਤੇ ਖੇ, ਕੋਈ ਖੁਸ਼ੀ ਨਹੀਂ ਹੋਈ ਤੁਹਾਡੀ ਭਾਬੀ ਨੂੰ। ਤੁਹਾਡੀ ਭਾਬੀ ਨੇ ਨਾ ਉਲਟਾ ਮੈਨੂੰ 20-20 ਗੱਲਾਂ ਸੁਣਾਈਆਂ, ਮੇਰੇ ਪੱਲੇ ਕੱਖ ਨਹੀਂ ਛੱਡਿਆ। ਅੱਜ ਮੇਰੀ ਘਰ ਗਈ ਦੀ ਇੰਨੀ ਬੇਇੱਜ਼ਤੀ ਕੀਤੀ ਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਕਿਉਂ, ਕਿਹੜੀ ਗੱਲ ਤੋਂ? ਹੈਂ?
ਇੰਨਾ ਮੇਰਾ ਦਿਲ ਦੁਖਾਇਆ ਨਾ ਅੱਜ। ਮੈਂ ਤਾਂ ਬੜੇ ਚਾਅ ਨਾਲ ਗਈ ਸੀ ਕਿ ਚੱਲ ਜਾ ਕੇ ਦੱਸ ਕੇ ਆਉਣੀ ਤੇ ਖੁਸ਼ ਹੋਣਗੇ। ਖੁਸ਼ ਉਹਨੇ ਕੀ ਹੋਣਾ ਸੀ, ਉਹ ਤਾਂ ਮਰ ਹੀ ਗਈ ਸੁਣ ਕੇ ਵੀ ਇਹ ਨਿਆਣੇ ਬਾਰੇ ਸੋਚਣ ਡਏ ਆ।
ਤੇ ਭਰਾ ਮੇਰਾ ਕਿੱਥੇ ਸੀ?
ਉਹ ਤੇ ਮੈਨੂੰ ਆਉਣ ਲੱਗਿਆ ਮਿਲੇ ਸੀਗੇ ਤੇ ਮੈਨੂੰ ਕਹਿੰਦੇ ਵੀ ਘਰ ਆ ਜਾ, ਤੇ ਮੈਂ ਕਿਹਾ ਮੈਂ ਨਹੀਂ ਆਉਣਾ ਘਰ। ਮਾੜੀ ਜੀ ਗੱਲ ਮੈਂ ਦੱਸ ਆਈ ਆ ਵੀ ਮੈਂ ਤਾਂ ਆਪਣੀ ਖੁਸ਼ੀ ਦੱਸਣ ਆਈ ਸੀਗੀ, ਪਰ ਨਾ, ਪਰ ਮੇਰੀ ਇੰਨੀ ਬੇਇੱਜ਼ਤੀ ਹੋਈ ਨਾ ਅੱਜ।
ਬੜੀ ਮਾੜੀ ਗੱਲ ਵਾ, ਹੈਂ?
ਪਤਾ ਨਹੀਂ ਕਿਹੜੇ ਮਾੜੇ ਕਰਮ ਕਰਤੇ ਸੀ ਮੈਂ।
ਨਹੀਂ, ਮੇਰੀ ਗੱਲ ਸੁਣ, ਤੇਰੇ ਹੁੰਦਿਆਂ ਜੋ ਨਿੱਕੇ ਨਿੱਕੇ ਨਿਆਣੇ ਇਹਨਾਂ ਦੇ ਸਾਂਭਣ ਲੱਗੇ ਆ, ਹੈਂ? ਵੱਡੇ ਕਰ ਲਏ ਵਿਆਹ ਤੇ, ਚੱਲ ਕੁੜੀ ਦਾ ਵਿਆਹ ਹੋ ਹੀ ਜਾਣਾ ਵਾ।
ਉੱਤੋਂ ਪਤਾ ਮੈਨੂੰ ਕੀ ਕਹਿੰਦੀ ਆ?
ਹੈਂ?
ਆਂਦੀ ਓਦਾਂ ਤੇ ਬੜੀ ਕਹਿੰਦੀ ਫਿਰਨੀ ਆ, ਨਵ ਮੇਰੀ ਧੀ ਆ, ਨਵ ਮੇਰੀ ਧੀ ਆ, ਤੇ ਹੁਣ ਕਿੱਥੇ ਗਈ ਤੇਰੀ ਨਵ ਧੀ? ਮੈਂ ਕਿਹਾ ਜਦੋਂ ਮੈਂ ਮੰਗੀ ਸੀ ਨਵ, ਜਦੋਂ ਹੋਈ ਸੀ, ਤੇ ਮੈਂ ਕਿਹਾ ਤੁਸੀਂ ਠੋਕ ਕੇ ਜਵਾਬ ਦਿੱਤਾ ਸੀਗਾ।
ਆਹੋ।
ਤੇ ਆਪਣਾ ਬੱਚਾ ਨਹੀਂ ਕਿਸੇ ਨੂੰ ਦਿੱਤਾ ਜਾਂਦਾ। ਤੇ ਫਿਰ ਮੈਂ ਕਿਹਾ ਅਸੀਂ ਹੁਣ ਆਪਣੇ ਬਾਰੇ ਕੁਛ ਸੋਚੀਏ ਨਾ।
ਨਹੀਂ, ਨਾਲੇ ਇਹੋ ਮੇਰੀ ਭਰਜਾਈ ਕਹਿੰਦੀ ਵੀ ਸਾਡੇ ਕੋਲ ਤਾਂ ਬਹੁਤੇ ਆ, ਮਸਾਂ ਜੋੜੀ ਰਲੀ ਆ।
ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਇਹ ਚਾਹੁੰਦੀ ਕੀ ਭਰਜਾਈ ਤੁਹਾਡੀ, ਕੀ ਗੱਲ ਵਾ? ਅਸੀਂ ਦੋਵਾਂ ਜੀਆਂ ਨੇ ਉਹਨਾਂ ਦੇ ਸਿਰ ਤੇ ਬੈਠੇ ਰਹਿਣਾ ਵਾ? ਕੀ ਕਰੀਏ ਆਪਾਂ? ਸਾਨੂੰ ਆਪਣਾ ਫੈਸਲਾ ਆਪ ਲੈਣਾ ਪੈਣਾ ਵਾ। ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ, ਵੇਖੀ ਜਾਇਓ ਤੁਸੀਂ।
ਉਹੋ ਤੇ ਗੱਲ ਵਾ, ਜਿਹੋ ਜਿਹਾ ਸਮਾਂ ਵਾ ਨਾ ਜੀਵਨ, ਇਹ ਗਾੜੀ ਗਾੜੀ ਬੜਾ ਔਖਾ ਹੋ ਜਾਣਾ ਕੰਮ, ਠੀਕ ਆ? ਤੇ ਬੰਦੇ ਦਾ ਤੇ ਘੜੀ ਦਾ ਪਤਾ ਨਹੀਂ, ਜਿਹੜਾ ਬੰਦਾ ਘਰੋਂ ਚੱਲ ਜਾਂਦਾ, ਕੀ ਪਤਾ ਆਉਣਾ ਘਰ ਕਿ ਨਹੀਂ ਆਉਣਾ, ਹੈਂ?
ਜੇ ਨਵ ਵਾ, ਉਹਦੇ ਨਾਲ ਮੈਂ ਕਰਦੀ ਇੰਨਾ, ਉਹ ਵੀ ਸਾਡੇ ਘਰ ਆਉਣ ਨੂੰ ਤਰਲੇ ਮਾਰਦੀ ਆ, ਇਹ ਉਹਨੂੰ ਆਉਣ ਨਹੀਂ ਦਿੰਦੀ ਸਾਡੇ ਘਰ, ਤੇ ਕਿੰਨਾ ਕੁ ਮੋਹ ਕਰਨ ਦਿੰਦੀ ਆ। ਬੱਚੇ ਆਪਣੇ ਸਾਡੇ ਲਾਗੇ ਲੱਗਣ ਨਾ ਦਵੇ, ਸਾਨੂੰ ਬੱਚਾ ਕਿਤੋਂ ਲੈਣ ਨਾ ਦਵੇ, ਆਪਾਂ ਕਿਹੜੇ ਖੂਹ ਛਾਲ ਮਾਰ ਦਈਏ ਦੋਵੇਂ ਜੀ? ਤੁਸੀਂ ਦੱਸੋ ਹੁਣ।
ਮੇਰੀ ਸੁਣ ਲੈ ਗੱਲ, ਜੇ ਕੰਮ ਆਪਾਂ ਕਰਨਾ ਹੀ ਆ ਨਾ, ਤੇ ਫਿਰ ਇਹਦੀ ਸਲਾਹ ਲੈਣ ਦੀ ਕੀ ਲੋੜ ਵਾ, ਹੈਂ? ਉਹ ਤੇ ਮੈਂ ਤਾਂ ਤੁਹਾਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਫਿਰ ਵੀ ਆਪਣੇ ਆਪਣੇ ਹੁੰਦੇ ਆ।
ਪਰ ਭਾਜੀ ਨੂੰ ਪਤਾ ਲੱਗਾ ਵਾ ਇਹ ਗੱਲ ਦਾ ਥੋੜਾ ਬਹੁਤਾ, ਆਪੇ ਜਾ ਕੇ ਪੁੱਛਣਗੇ ਨਾ ਹੁਣ ਵੀ ਕੀ ਗੱਲ ਹੋਈ, ਉਹ ਰੋਂਦੀ ਕਿਉਂ ਜਾਣ ਡਈ ਸੀਗੀ। ਉਹਨਾਂ ਤੇ ਮੇਰਾ ਹਾਲ ਵੇਖ ਹੀ ਲਿਆ ਸੀ ਨਾ।
ਆਹੋ, ਉਹ ਤੇ ਗੱਲ ਹੈਗੀ ਆ।
ਕੋਈ ਗੱਲ ਨਹੀਂ, ਭਰਾ ਤੁਹਾਡਾ ਤੁਹਾਨੂੰ ਪੁੱਛੂਗਾ ਨਾ, ਤੁਸੀਂ ਸਾਫ਼-ਸਾਫ਼ ਦੱਸ ਦਿਓ ਵੀ ਆਹ ਕੰਮ ਹੋਇਆ ਸੀਗਾ, ਅਸੀਂ ਤੇ ਆਹ ਚੀਜ਼ ਸੋਚੀ ਸੀਗੀ ਤੇ ਇਹ ਬੜੇ ਚਾਅ ਨਾਲ ਦੱਸਣ ਗਈ ਸੀ। ਸਭ ਕੁਝ ਦੱਸਿਓ, ਲੁਕਾਇਓ ਨਾ ਕੁਛ ਵੀ ਹੁਣ।
ਮੇਰੀ ਗੱਲ ਸੁਣ ਲੈ, ਅਸੀਂ ਮਕਾਨ ਨਵੇਂ ਪਾਉਣ ਡਏ ਆ ਨਾ, ਤੇ ਰੋਜ਼ ਦੇ ਦੋ ਫੇਰੇ ਮਾਰਦਾ ਉੱਥੇ ਮਿਸਤਰੀਆਂ ਵੱਲ ਤੇ ਕਦੀ ਕਿਸੇ ਦੇ ਵੱਲ। ਐਡਾ ਪਿਆਰ ਕਰਦਾ ਮੇਰੇ ਨਾਲ, ਹੈਂ।
ਪਰ ਉਹਦਾ ਇੰਨਾ ਕਾਲਾ ਦਿਲ ਕਿਉਂ ਵਾ?
ਉਹੀ ਤੇ ਗੱਲ ਪਤਾ ਨਹੀਂ ਲੱਗਣ ਡਿਆ ਮੈਨੂੰ ਵੀ ਅਸੀਂ ਉਹਦਾ ਕੀ ਮਾੜਾ ਕੀਤਾ ਵਾ, ਹੈਂ।
ਅਸੀਂ ਆਪਣੀ ਰੋਟੀ ਖਾਣੀ, ਉਹਨਾਂ ਨੇ ਆਪਣੀ ਰੋਟੀ ਖਾਣੀ ਆ। ਅਸੀਂ ਕਿਹੜਾ ਇਹਨਾਂ ਕੋਲ ਕੁਛ ਮੰਗਣ ਡਏ ਆ?
ਪਰ ਨਾ ਜੋ ਉਹਨੇ ਕੀਤਾ, ਗੱਲ ਤੇ ਕੀਤੀ ਬੜੀ ਮਾੜੀ।
ਓਦਾਂ ਨਾ ਮਨਜਿੰਦਰ, ਜਿੰਨੀ ਅੱਜ ਮੇਰੀ ਬੇਇੱਜ਼ਤੀ ਹੋਈ ਆ ਨਾ, ਮੇਰਾ ਤੇ ਜੀ ਕਰਦਾ ਮੈਂ ਕੁਛ ਖਾ ਕੇ ਹੀ ਮਰ ਜਾਂ।
ਉਹ ਮੇਰੀ ਗੱਲ ਸੁਣ, ਖਬਰਦਾਰ ਜੇ ਮੁੜ ਕੇ ਆਹ ਗੱਲ ਕੀਤੀ ਤੇ। ਕੌੜੀ ਜੇ ਤੂੰ ਮਰ ਗਈ ਤੇ ਮੈਂ ਕਿੱਥੇ ਜਾਣਾ ਮੁੜ ਕੇ, ਹੈਂ?
ਤੇ ਕੀ ਕਰਾਂ ਫਿਰ, ਮੇਰੇ ਕੋਲ ਤਾਨੇ ਨਹੀਂ ਸੁਣੇ ਜਾਂਦੇ ਲੋਕਾਂ ਦੇ।
ਤੇਰੇ ਕਰਕੇ ਤੇ ਮੈਂ ਵਾਂ, ਹੈਂ? ਜੇ ਸਮਝ ਲੈ ਤੂੰ ਮਰ ਗਈ ਤੇ ਮੈਂ ਵੀ ਮਰ ਗਿਆ, ਸਭ ਕੁਝ ਛੱਡ ਜਾਣਾ ਇੱਥੇ ਦੁਨੀਆਦਾਰੀ ਦੇ ਉੱਤੇ।
ਤੁਸੀਂ ਕਾਹਨੂੰ ਏਦਾਂ ਕਹਿੰਦੇ ਜੇ? ਤੁਸੀਂ ਨਾ ਏਦਾਂ ਕਹੋ।
ਤੂੰ ਵੀ ਨਾ ਗੱਲਾਂ ਕਿਹੋ ਜਿਹੀਆਂ ਕਰਿਆ ਕਰ ਫਿਰ ਮਰਨ ਵਾਲੀਆਂ, ਠੀਕ ਆ? ਤੇਰੇ ਕਰਕੇ ਤੇ ਮੈਂ ਜੀਣ ਡਿਆ ਬਾਊ।
ਮੈਂ ਤੇ ਤੰਗ ਹੋ ਕੇ ਗੱਲਾਂ ਕਰਦੀ, ਮੇਰਾ ਕਿਹੜਾ ਜੀ ਕਰਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਕਿਸੇ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਮੇਰੀ ਗੱਲ ਸੁਣ ਲੈ, ਜਦੋਂ ਮੈਂ ਤੇਰੇ ਨਾਲ ਆ ਫਿਰ ਕਾਹਦੀ ਗੱਲ ਵਾ, ਹੈਂ?
ਇੱਕ ਤੁਸੀਂ ਜੇ ਜਿੰਨੇ ਮੇਰਾ ਸਾਥ ਇੰਨਾ ਦਿੱਤਾ ਵਾ, ਨਹੀਂ ਤੇ ਤੁਹਾਡਾ ਤੇ ਵਿਆਹ ਇਹਨਾਂ ਨੇ ਕਰ ਦੇਣਾ ਸੀਗਾ। ਮੈਨੂੰ ਤੇ ਬੜੇ ਚਿਰ ਦਾ ਘਰੋਂ ਕੱਢਣ ਨੂੰ ਫਿਰਦੀਆਂ ਸੀ ਸਾਰੀਆਂ। ਜਦ ਤੁਹਾਡੀਆਂ ਭੈਣਾਂ ਆਉਂਦੀਆਂ ਸੀ, ਉਹ ਵੀ ਤੁਹਾਨੂੰ ਇਹੋ ਗੱਲ ਆਂਦੀਆਂ ਸੀ, "ਵਿਆਹ ਕਰ ਲਾ, ਵਿਆਹ ਕਰ ਲਾ, ਇਹਦੇ ਘਰ ਨਿਆਣਾ ਨਹੀਂ ਹੋਣਾ।"
ਉਹ ਮੇਰੀ ਗੱਲ ਸੁਣ, ਉਹ ਇਹਨਾਂ ਦੇ ਪਿੱਛੇ ਮੈਂ ਲੱਗ ਕੇ ਵਿਆਹ ਕਰ ਲੈਂਦਾ, ਹੈਂ? ਹੱਦ ਹੋਈ ਆ, ਤੈਨੂੰ ਮੇਰੇ ਤੇ ਇੰਨਾ ਵੀ ਯਕੀਨ ਨਹੀਂ, ਹੈਂ?
ਬਸ ਇਸੇ ਯਕੀਨ ਦੇ ਸਿਰ ਤੇ ਮੈਂ ਰਹਿਣ ਡਈ ਆ, ਨਹੀਂ ਤੇ ਮੈਂ ਮਿੰਟ ਨਾ ਖਲੋਂਦੀ ਇੱਥੇ। ਇੱਕ ਤੁਹਾਡੇ ਕਰਕੇ ਸਭ ਕੁਝ ਸੁਣ ਲੈਨੀ ਆ ਤੇ ਜਰ ਜਾਨੀ ਆਪਣੇ ਆਪ ਵਿੱਚ। ਪਰ ਅੱਜ ਨਾ ਸਿਰ ਤੋਂ ਪਾਣੀ ਲੰਘ ਗਿਆ ਸੀ, ਤਾਂ ਰੋਈ ਆ ਮੈਂ, ਨਹੀਂ ਤੇ ਥੋੜੀ ਕੀਤਾ ਤੇ ਮੈਂ ਵੀ ਨਹੀਂ ਰੋਂਦੀ।
ਚੱਲ ਮੇਰੀ ਗੱਲ ਸੁਣ, ਆਹ ਕੰਮ ਨਹੀਂ ਕਰੀਦੇ ਹੁੰਦੇ। ਚੱਲ, ਚੱਲ ਮੂੰਹ ਹੱਥ ਧੋ ਤੇ ਚੱਲ ਅਰਮਾਨ ਨਾਲ ਬਹਿ। ਚਲ ਆ ਮੁੜ ਕੇ ਚਾਹ ਚੂਹ ਬਣਾ ਕੇ ਪੀਨੇ ਆਂ ਹੋਰ। ਆ ਜਾ, ਇੱਧਰ ਜਾ।
ਸਹੀ, ਤੁਸੀਂ ਇੱਥੇ ਬੈਠੇ ਹੋ?
ਹਾਂਜੀ।
ਡਿਊਟੀ ਨਹੀਂ ਗਏ ਅੱਜ?
ਡਿਊਟੀ ਫਿਰ ਛੁੱਟੀ ਹੋ ਗਈ ਸੀਗੀ, ਫੋਨ ਆ ਗਿਆ ਸੀਗਾ ਤੇ ਫਿਰ ਮੈਂ ਰਹਿ ਗਿਆ।
ਠੀਕ ਆ। ਤੇ ਮੈਂ ਨਾ ਫੋਨ ਨਹੀਂ ਚੱਲਣ ਡਿਆ ਮੇਰਾ, ਪਤਾ ਨਹੀਂ ਕੀ ਗੱਲ ਆ ਇਹਨੂੰ।
ਕੀ ਹੋ ਗਿਆ ਫਿਰ? ਕਰਨ ਡਿਆ ਪ੍ਰੋਬਲਮ?
ਪਤਾ ਨਹੀਂ ਕੀ ਗੱਲ ਆ।
ਹਾਂ।
ਤੇ ਭੂਆ ਨੂੰ ਫੋਨ ਕਰਨਾ ਸੀ ਤੇ ਮੇਰੀ ਉਹਨਾਂ ਨਾਲ ਗੱਲ ਵੀ ਨਹੀਂ ਹੋਣ ਡਈ। ਜਾਂ ਤੇ ਆਪਣੇ ਫੋਨ ਤੋਂ ਲਾ ਦੋ ਹਾਂ ਮੈਨੂੰ।
ਤੇ ਕੋਈ ਨਹੀਂ, ਫੋਨ ਤੇ ਚੱਲ ਤੂੰ ਲਾ ਲਾ ਮੇਰੇ ਵਾਲੇ ਤੋਂ ਹੀ। ਇਹਨੂੰ ਫਿਰ ਵਿਖਾਲਣਾ ਪੈਣਾ ਵਾ ਨਾ। ਤੂੰ ਇਦਾਂ ਕਰੀਂ, ਜਦੋਂ ਮੈਂ ਕੱਲ੍ਹ ਜਾਊਂਗਾ ਨਾ, ਮੈਨੂੰ ਚੇਤੇ ਨਾਲ ਫੜਾ ਦੀਂ ਤੇ ਮੈਂ ਇਹਨੂੰ ਚੈੱਕ ਕਰਵਾ ਦੂੰਗਾ, ਤੇ ਜੇ ਚੱਲੂਗਾ ਠੀਕ ਆ, ਨਾ ਚੱਲੂਗਾ ਤੇ ਫਿਰ ਮੈਂ ਦੂਜਾ ਤੈਨੂੰ ਲਿਆ ਦੂੰਗਾ ਨਵਾਂ।
ਅੱਛਾ, ਹੁਣ ਨਵਾਂ ਫੋਨ ਮਿਲੂਗਾ ਫਿਰ?
ਜੇ ਨਾ ਚੱਲਿਆ ਤੇ ਫਿਰ ਲੈਣਾ ਹੀ ਪੈਣਾ।
ਠੀਕ ਆ।
ਆਹੋ।
ਚੱਲ ਵੇਖ ਲਓ, ਮੈਂ ਚੇਤਾ ਕਰਾ ਦੂੰਗੀ ਸਵੇਰੇ।
ਆਹੋ। ਫਿਰ ਤੋਂ ਲਾ ਲਾ ਤੂੰ, ਜਿਹਨੂੰ ਲਾਉਣਾ, ਕੋਈ ਨਹੀਂ।
ਠੀਕ। ਤੁਹਾਡੇ ਫੋਨ 'ਚ ਹੈਗਾ ਨਾ ਨੰਬਰ ਭੂਆ ਦਾ?
ਆਹੋ, ਤੇ ਮੈਂ ਕੀਤਾ ਸੀ ਸੇਵ, ਫੋਨ ਆਇਆ ਸੀ ਜਿੱਦਣ, ਲਿਖਿਆ ਹੋਣਾ ਭੂਆ ਜੀ।
ਠੀਕ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ, ਮੈਂ ਠੀਕ ਹਾਂ। ਹਾਂਜੀ, ਲੱਗਾ ਜੀ। ਹਾਂ, ਘਰ ਵੀ ਸਭ ਠੀਕ ਠਾਕ ਨੇ। ਨਹੀਂ, ਸਾਰਿਆਂ ਦਾ ਸੁਭਾਅ ਬੜਾ ਵਧੀਆ ਵਾ। ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਆਉਣਾ ਕਿਸੇ ਦਿਨ, ਆਉਣਾ ਕਿਉਂ ਨਹੀਂ ਗਾ। ਹਾਂ, ਨਹੀਂ, ਉਹ ਮੇਰਾ ਫੋਨ ਨਾ ਥੋੜ੍ਹਾ ਜਿਹਾ ਖਰਾਬ ਕਰਨ ਡਿਆ ਸੀਗਾ। ਹਾਂਜੀ। ਨਹੀਂ, ਕਹਿਣ ਡਏ ਕੱਲ੍ਹ ਚੱਲ ਮੈਂ ਲੈ ਕੇ ਜਾਨਾ ਵਾਂ, ਜੇ ਬਣਦਾ ਠੀਕ ਆ, ਨਹੀਂ ਤੇ ਫਿਰ ਨਵਾਂ ਲੈ ਕੇ ਦਿੰਦਾ ਵਾਂ। ਹਾਂਜੀ। ਹੋਰ ਸੁਣਾਓ, ਸਭ ਠੀਕ ਠਾਕ ਆ? ਕੋਈ ਨਹੀਂ ਭੂਆ ਜੀ। ਹਾਂਜੀ। ਨਹੀਂ, ਕੋਈ ਨਹੀਂ, ਸਾਰਾ ਪਰਿਵਾਰ ਹੀ ਆਵਾਂਗੇ। ਹਾਂਜੀ। ਹਾਂਜੀ, ਕਿਸੇ ਦਿਨ ਹੁੰਦੀ ਆ ਨਾ ਛੁੱਟੀ, ਫਿਰ ਮਾਰਦੇ ਆ ਚੱਕਰ। ਹਾਂ, ਚਲੋ ਠੀਕ ਆ ਭੂਆ ਜੀ ਫਿਰ।
ਕੀ ਆਂਦੇ, ਠੀਕ ਠਾਕ ਆ?
ਹਾਂ, ਸਭ ਠੀਕ ਠਾਕ ਆ। ਤੇ ਕਹਿਣ ਡਏ ਕਦੋਂ ਆਉਣਾ ਤੁਸੀਂ?
ਕੋਈ ਨਹੀਂ, ਕਿਸੇ ਦਿਨ ਛੁੱਟੀ ਮਾਰਦਾ ਨਾ ਜਿੱਦਣ ਮੈਂ, ਫਿਰ ਹੋ ਕੇ ਆਉਂਦੇ ਸਾਰੇ ਜਣੇ।
ਨਹੀਂ, ਮੈਂ ਤਾਂ ਉਦਾਂ ਕਿਹਾ ਉਹਨਾਂ ਨੂੰ, ਮੈਂ ਕਿਤੇ ਹੁੰਦੀ ਆ ਛੁੱਟੀ ਫਿਰ ਆਉਂਦੇ ਆ।
ਆਹੋ।
ਕਹਿਣ ਡਏ ਸਾਰੇ ਪਰਿਵਾਰ ਨੂੰ ਲੈ ਕੇ ਆਇਓ।
ਅੱਜ ਅਚਾਨਕ ਹੀ ਹੋ ਗਈ, ਪਤਾ ਹੀ ਨਹੀਂ ਗਾ ਵੀ ਅੱਜ ਛੁੱਟੀ ਹੋ ਜਾਣੀ ਆ।
ਚੱਲ ਨਾਲੇ ਅੱਜ ਮੌਸਮ ਵੀ ਖਰਾਬ ਆ ਨਾ।
ਆਹੋ।
ਪਤਾ ਨਹੀਂ ਲੱਗਦਾ।
ਕੋਈ ਨਹੀਂ, ਵੇਖ ਲਾਂਗੇ ਫਿਰ ਕਿਸੇ ਦਿਨ।
ਚਲੋ ਕੋਈ ਗੱਲ ਨਹੀਂ।
ਡੈਡੀ ਹੁਣਾਂ ਨਾਲ ਕਰਦੀ ਨਾ ਸਲਾਹ।
ਆਹੋ, ਪੁੱਛ ਲਓ ਮੰਮੀ ਹੁਣਾਂ ਨੂੰ ਕੀ ਆਂਦੇ ਆ।
ਫਿਰ ਵੇਖ ਲੈਂਦੇ, ਕੋਈ ਨਹੀਂ। ਬਾਕੀ ਖੁਸ਼ ਆ ਭੂਆ?
ਹਾਂ, ਭੂਆ ਤੇ ਖੁਸ਼ ਆ।
ਚੱਲ ਵਧੀਆ, ਠੀਕ ਆ।
ਜਦੋਂ ਧੀ ਪੁੱਤ ਅੱਗੇ ਖੁਸ਼ ਹੋਏ ਨਾ ਤੇ ਆਪ ਹੀ ਖੁਸ਼ ਹੋਣਾ।
ਚੱਲ ਵਧੀਆ ਵਾ।
ਪਤਾ ਨਹੀਂ ਹੁਣ ਕਿੱਥੇ ਹੋਣਗੇ।
ਲਓ ਜੀ, ਸ਼ੁਕਰ ਆ, ਆ ਗਏ ਹੋ।
ਲੈ ਦੱਸ, ਹੋਰ ਮੈਂ ਆਉਣਾ ਨਹੀਂ ਸੀ?
ਦੱਸ ਦੇ, ਤੇਲ ਚੋ ਲੈਂਦੇ ਬੂਹੇ ਅੱਗੇ।
ਹੱਦ ਹੋਈ ਤੁਹਾਡੇ ਵਾਲੀ। ਤੇ ਇੰਨਾ ਸ਼ੁਕਰ ਕਰੋ ਮੈਂ ਆ ਤੇ ਗਈ ਆ ਨਾ।
ਠੀਕ ਆ। ਪਤਾ ਕਿੰਨੇ ਦਿਨ ਹੋ ਗਏ ਤੈਨੂੰ ਵੇਖਿਆ ਨੂੰ?
ਕਿੰਨੇ ਕੁ ਦਿਨ ਹੋ ਗਏ ਨੇ?
ਜਿੱਦਣ ਦਾ ਵਿਆਹ ਹੋਇਆ ਏ, ਤੂੰ ਦੱਸ ਭਲਾ ਘਰੇ ਕੀ ਕਰਨ ਡਈ ਹੈ ਉਦਣ ਦੀ?
ਤੁਹਾਨੂੰ ਵੀ ਪਤਾ ਕਿੰਨੇ ਕੰਮ ਹੁੰਦੇ ਨੇ ਘਰ ਦੇ ਵਿੱਚ।
ਆਹੋ, ਸਾਰੇ ਜ਼ਿੰਮੇਵਾਰੀਆਂ ਤੇਰੇ ਸਿਰ ਤੇ ਹੀ ਹੈ ਕਿ।
ਤੇ ਹੋਰ ਮੇਰੇ ਤੋਂ ਸਿਵਾਏ ਥੋੜੀ ਕੋਈ ਕੰਮ ਕਰਦੇ ਨੇ? ਮੇਰੇ ਘਰ ਦੇ ਸਾਰੇ ਕੰਮ ਮੈਨੂੰ ਪੁੱਛ-ਪੁੱਛ ਕੇ ਹੀ ਕਰਦੇ ਨੇ।
ਪਰ ਇਹ ਆ ਨਵਦੀਪ, ਤੈਨੂੰ ਥੋੜਾ ਜਿਹਾ ਤਾਂ ਸੋਚਣਾ ਚਾਹੀਦਾ, ਬੰਦਾ ਹੋਰ ਕੁਝ ਨਹੀਂ ਆ ਤੇ ਮਿਲ ਮੁਲ ਹੀ ਲੈਂਦਾ ਕਿਤੇ। ਕਿਤੇ ਸ਼ਹਿਰ ਆਇਆ ਹੋਏ ਫੋਨ ਕਰਦੇ। ਫੋਨ ਕਰਨਾ ਕੀ, ਤੂੰ ਤਾਂ ਚੁੱਕਦੀ ਵੀ ਨਹੀਂ, ਇੰਨਾ ਬਿਜੀ।
ਯਾਰ, ਤੁਹਾਨੂੰ ਪਤਾ ਤੇ ਹੈਗਾ ਮੇਰੇ ਘਰਦਿਆਂ ਦਾ। ਨਾਲੇ ਆਹ ਕੰਮ ਨਾ ਮੈਨੂੰ ਨਹੀਂ ਚੰਗੇ ਲੱਗਦੇ ਹੈਗੇ ਕਿ ਜੇ ਮੈਂ ਕਿਤੇ ਵੀ ਆਈ ਹੋਵਾਂ ਤੇ ਤੁਹਾਨੂੰ ਫੋਨ ਕਰਕੇ ਤੇ ਉਸ ਵੇਲੇ ਬੁਲਾ ਲਾਂ ਵੀ ਆਣ ਕੇ ਤੇ ਮੈਨੂੰ ਮਿਲ ਲਓ।
ਮੈਂ ਤੇਰੇ ਨਾਲ ਵਿਆਹ ਕਰਵਾਉਣਾ ਵਾ, ਮੈਂ ਉਦਾਂ ਦਾ ਮੁੰਡਾ ਨਹੀਂ ਹੈਗਾ।
ਜੇ ਤੁਸੀਂ ਏਦਾਂ ਦੇ ਮੁੰਡੇ ਨਹੀਂ ਨਾ, ਤੇ ਮੈਂ ਵੀ ਨਹੀਂ ਏਦਾਂ ਦੀ ਕੁੜੀ ਹੈਗੀ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਆਪਣੇ ਘਰ ਦੇ ਨਾਲ ਗੱਲ ਕਰ ਲਓ।
ਉਹ ਘਰੇ ਗੱਲ ਵੀ ਕਰ ਲਾਂਗਾ, ਆ ਪੜ੍ਹਾਈ ਤੇ ਪੂਰੀ ਹੋ ਜੇ, ਨਾਲ ਮੈਂ ਆਪਣੀ ਭੈਣ ਨਾਲ ਗੱਲ ਕਰਨੀ ਹੈ। ਉਹ ਨਹੀਂ ਸਮਝ ਲੱਗਣ ਡਈ ਵੀ ਕਿੱਦਾਂ ਕਰਾਂ ਉਹਨਾਂ ਨਾਲ। ਘਰ ਤੇ ਮੈਂ ਕਰ ਨਹੀਂ ਸਕਦਾ। ਉਹਨਾਂ ਦਾ ਪਹਿਲਾਂ ਮੈਨੂੰ ਕਹਿਣਾ ਵੀ ਤੂੰ ਇਹ ਕੰਮ ਕੀਤਾ ਤੇ ਕੀਤਾ ਕਿਉਂ, ਕਿਹਨੂੰ ਪੁੱਛ ਕੇ ਭਲਾ ਇਹਨਾਂ ਕੰਮਾਂ 'ਚ ਪਿਆ ਵਾਂ, ਤੇ ਨਾਲੇ ਆਪਾਂ ਕਿਹੜਾ ਕੁਝ ਗਲਤ ਕਰਨ ਡਏ ਆ।
ਤੇ ਫਿਰ ਹੁਣ ਮੈਂ ਕੀ ਕਰਾਂ, ਮੈਨੂੰ ਦੱਸੋ ਨਾ। ਤੁਹਾਡੀ ਭੈਣ ਬਾਹਰੋਂ ਆਏ ਨਾ ਤੇ ਤੁਸੀਂ ਗੱਲ ਕਰੋ ਨਾ, ਤੇ ਆਹ ਕੰਮ ਮੈਨੂੰ ਨਹੀਂ ਚੰਗੇ ਲੱਗਦੇ ਹੈਗੇ। ਅੱਜ ਮੈਂ ਤੁਹਾਨੂੰ ਮਿਲਣਾ ਹੀ ਨਾ, ਅੱਗੇ ਤੋਂ ਬਾਅਦ ਨਾ ਮੈਨੂੰ ਬੁਲਾਇਓ ਕਿ ਮਿਲਣਾ ਮੈਨੂੰ।
ਲੈ ਵੇਖ ਲੈ ਫਿਰ, ਸਗੋਂ ਤੂੰ ਇੱਕ ਕੰਮ ਕਰ ਹਾਂ, ਤੂੰ ਆਪਣੀ ਭਾਬੀ ਨਾਲ ਗੱਲ ਕਰ ਤੇ ਕੋਈ ਨਾ ਕੋਈ ਵਿੱਚੋਂ ਪਾ ਕੇ ਤੇ ਤੁਸੀਂ ਸਗੋਂ ਸਿੱਧਾ ਸਾਡੇ ਘਰੇ ਵਿਚੋਲਾ ਭੇਜ ਦੋ।
ਪਿੰਦਰ, ਅਸੀਂ ਕੰਮ ਦੇ ਚੰਗੇ ਲੱਗਦੇ ਆ? ਹੱਦ ਹੋਈ ਤੁਹਾਡੇ ਵਾਲੀ।
ਤੇ ਆਪਾਂ
ਤੁਹਾਡੇ ਵੱਲੋਂ ਵਿਚੋਲਾ ਆਉਂਦਾ ਚੰਗਾ ਵੀ ਲੱਗਦਾ ਵਾ? ਮੈਂ ਕਿੱਦਾਂ ਭਾਬੀ ਨੂੰ ਕਵਾਂ, ਹਲੇ ਕੱਲ ਭਾਬੀ ਵਿਆਹੀ ਆਈ ਹੈ।
ਚੱਲ ਉਹ ਤੂੰ ਛੱਡ, ਹੋਰ ਸੁਣਾ ਤੂੰ ਕੋਈ ਆਪਣੀ ਨਵੀਂ ਤਾਜ਼ੀ। ਤੂੰ ਤਾਂ ਇਦਾਂ ਜਿੱਦਾਂ ਲੜਨ ਆਈ ਹੁੰਨੀ ਏ।
ਨਹੀਂ ਨਹੀਂ, ਮੈਂ ਲੜਨ ਦੀ ਨਹੀਂ ਗੱਲ ਕਰਨ ਡਈ, ਮੈਂ ਸਿਰਫ ਓਦਾਂ ਤੁਹਾਨੂੰ ਕਹਿਣ ਡਈ ਕਿ ਇਦਾਂ ਦੇ ਕੰਮ ਨਹੀਂ ਚੰਗੇ ਲੱਗਦੇ ਹੈਗੇ।
ਚੱਲ ਕੋਈ ਗੱਲ ਨਹੀਂ, ਅੱਜ ਮੈਂ ਕੋਸ਼ਿਸ਼ ਕਰਾਂਗਾ ਰਾਤ ਨੂੰ ਜਦੋਂ ਉਹਨਾਂ ਦਾ ਫੋਨ ਆਉਣਾ ਨਾ, ਤੇ ਅੱਜ ਮੈਂ ਗੱਲ ਕਰ ਹੀ ਲੈਣੀ ਵੱਡਾ ਜਿਹਾ ਦਿਲ ਕਰਕੇ।
ਗੱਲ ਕਰ ਲਿਓ, ਕੁੱਖ ਨਹੀਂ ਹੁੰਦਾ, ਫਿਰ ਕੀ, ਨਾ ਹੀ ਕਰ ਦੇਣਗੇ ਵੱਧ ਤੋਂ ਵੱਧ।
ਨਾ ਤੋਂ ਤੇ ਡਰਦਾ ਐ, ਉਹ ਕਿਤੇ ਨਾ ਨਾ ਕਰ ਦੇਣ।
ਇਹਦੇ ਵਿੱਚ ਕਿਹੜੀ ਗੱਲ ਆ?
ਉਹ ਤੈਨੂੰ ਨਹੀਂ ਪਤਾ, ਕਈ ਗੱਲਾਂ ਹੁੰਦੀਆਂ ਨੇ। ਚੱਲ ਆ ਜਾ ਚੱਲੀਏ।
ਚਲੋ ਚਲੋ, ਆ ਜਾਓ, ਲੈਕਚਰ ਦਾ ਟਾਈਮ ਹੁੰਦਾ। ਪਿੰਦਰ, ਹੱਦ ਹੋ ਗਈ ਤੁਹਾਡੇ ਵਾਲੀ, ਏਦਾਂ ਚੰਗੇ ਲੱਗੀਦਾ ਵਾ?